Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਰਾਣਾ ਬਲਾਚੌਰੀਆ ਕਤਲ ਮਾਮਲੇ 'ਚ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਮੰਗਿਆ ਜਵਾਬ। ਡੀਜੀਪੀ ਗੌਰਵ ਯਾਦਵ ਨੂੰ ਸੰਮਨ ਜਾਰੀ ਕਰਦਿਆਂ ਪੇਸ਼ ਹੋਣ ਦੇ ਦਿੱਤੇ ਹੁਕਮ। ਪੰਜਾਬ ਦੇ ਨੌਜਵਾਨਾਂ ਲਈ ਸਰਕਾਰੀ ਨੌਕਰੀਆਂ ਬਾਰੇ ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ, ਇਸ ਵਿਭਾਗ 'ਚ ਭਰਤੀ ਨੂੰ ਮਿਲੀ ਮਨਜ਼ੂਰੀ। ਸ਼੍ਰੋਮਣੀ ਅਕਾਲੀ ਦਲ ਦੀ ਆਗੂ ਕੰਚਨਪ੍ਰੀਤ ਕੌਰ ਨੂੰ ਅਦਾਲਤ ਤੋਂ ਲੱਗਿਆ ਵੱਡਾ ਝਟਕਾ, ਅਗਾਊਂ ਜ਼ਮਾਨਤ ਕੀਤੀ ਰੱਦ। ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਜ਼ਮਾਨਤ ਪਟੀਸ਼ਨ ਤੇ ਹੋਈ ਸੁਣਵਾਈ, ਅਦਾਲਤ ਨੇ ਸੀਬੀਆਈ ਨੂੰ ਆਪਣਾ ਪੱਖ ਰੱਖਣ ਦਾ ਦਿੱਤਾ ਹੁਕਮ। ਸੁਖਬੀਰ ਸਿੰਘ ਬਾਦਲ ਨੇ ਘੇਰੀ ਪੰਜਾਬ ਸਰਕਾਰ, ਪੰਜਾਬ 'ਚ ਵਿਗੜ ਰਹੀ ਕਾਨੂੰਨ ਵਿਵਸਥਾ ਤੇ ਚੁੱਕੇ ਸਵਾਲ। ਪੰਜਾਬ ਸਰਕਾਰ ਨੇ ਕਿਸਾਨਾਂ ਲਈ ਚੁੱਕੇ ਵੱਡੇ ਕਦਮ, ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦਿੱਤੀ ਜਾਣਕਾਰੀ। ਪੰਜਾਬ ਦੇ ਮੌਸਮ ਬਾਰੇ ਵੱਡੀ ਖਬਰ, ਮੌਸਮ ਵਿਭਾਗ ਨੇ ਦਿੱਤੀ ਅਹਿਮ ਜਾਣਕਾਰੀ। ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਪੰਜਾਬ ਸਰਕਾਰ ਨੂੰ ਚੇਤਾਵਨੀ, ਕਿਹਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਹੋਣ ਦੀ ਕੋਸ਼ਿਸ਼ ਨਾ ਕਰੇ ਸਰਕਾਰ। ਸਰਵਣ ਸਿੰਘ ਨੂੰ ਮਿਲੇਗਾ ਪ੍ਰਧਾਨ ਮੰਤਰੀ ਰਾਸ਼ਟਰ ਬਾਲ ਪੁਰਸਕਾਰ, ਆਪਰੇਸ਼ਨ ਸਿੰਦੂਰ ਦੌਰਾਨ ਫੌਜੀ ਜਵਾਨਾਂ ਦੀ ਕੀਤੀ ਸੀ ਸੇਵਾ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਜੋੜ ਮੇਲ ਸੰਬੰਧੀ ਰੇਲਵੇ ਦਾ ਵੱਡਾ ਫੈਸਲਾ, ਹੁਣ ਸਰਹੰਦ ਰੇਲਵੇ ਸਟੇਸ਼ਨ ਤੇ ਰੁਕਣਗੀਆਂ 14 ਟ੍ਰੇਨਾਂ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਮੋਹਾਲੀ 'ਚ ਇੱਕ ਕਬੱਡੀ ਟੂਰਨਾਮੈਂਟ ਦੌਰਾਨ ਪੰਜਾਬ ਦੇ ਕਬੱਡੀ ਖਿਡਾਰੀ ਅਤੇ ਪ੍ਰਮੋਟਰ ਰਾਣਾ ਬਲਾਚੌਰੀਆ ਦੇ ਕਤਲ ਦਾ ਨੋਟਿਸ ਲਿਆ ਸੀ ਅਤੇ ਹੁਣ ਰਾਣਾ ਬਲਾਚੌਰੀਆ ਦੇ ਕਤਲ ਮਾਮਲੇ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤਿੱਖੀ ਝਾੜ ਪਾਈ ਹੈ ਅਤੇ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਸੰਮਨ ਜਾਰੀ ਕਰਦਿਆਂ 15 ਜਨਵਰੀ ਨੂੰ ਅਦਾਲਤ ਵਿੱਚ ਨਿੱਜੀ ਤੌਰ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਹਨ। ਹਾਈ ਕੋਰਟ ਨੇ ਸੁਣਵਾਈ ਦੌਰਾਨ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਮਾਮਲੇ ਨਾਲ ਇਸ ਅਪਰਾਧ ਨੂੰ ਗਲੋਰੀਫਾਈ ਕੀਤਾ ਹੈ। ਨਾਲ ਹੀ ਡੀਜੀਪੀ ਪੰਜਾਬ ਨੂੰ ਤਲਬ ਕਰਦਿਆਂ 15 ਜਨਵਰੀ ਨੂੰ ਜਵਾਬ ਦੇਣ ਲਈ ਕਿਹਾ ਹੈ। ਹਾਈ ਕੋਰਟ ਨੇ ਝਾੜ ਪਾਉਂਦਿਆਂ ਕਿਹਾ ਕਿ ਅਸੀਂ ਪਹਿਲਾਂ ਸਰਕਾਰ ਨੂੰ ਇਸ 'ਤੇ ਰੋਕ ਲਗਾਉਣ ਦੀ ਅਪੀਲ ਕੀਤੀ ਸੀ, ਪਰ ਇਸ ਦੇ ਬਾਵਜੂਦ ਸੋਹਾਣਾ ਵਿੱਚ ਕਬੱਡੀ ਖਿਡਾਰੀ ਅਤੇ ਪ੍ਰਮੋਟਰ ਰਾਣਾ ਬਲਾਚੌਰੀਆ ਦਾ ਜਨਤਕ ਤੌਰ 'ਤੇ ਕਤਲ ਕਰ ਦਿੱਤਾ ਗਿਆ। ਮਾਮਲੇ 'ਚ ਸਰਕਾਰ ਵੱਲੋਂ ਜਾਂਚ ਮੋਹਾਲੀ ਦੇ ਐਸਪੀ ਇਨਵੈਸਟੀਗੇਸ਼ਨ ਸੌਰਵ ਜਿੰਦਲ ਨੇ ਹਲਫਨਾਮਾ ਦਾਖਲ ਕੀਤਾ, ਜਿਸ 'ਚ ਦੱਸਿਆ ਗਿਆ ਕਿ ਕਤਲ ਸ਼ਾਮ 5:55 ਤੇ ਹੋਇਆ ਤੇ ਲਗਭਗ 900 ਤੋਂ 1000 ਲੋਕ ਮੌਜੂਦ ਸਨ। ਹਾਈ ਕੋਰਟ ਨੇ ਪੁੱਛਿਆ ਕਿ ਸੀਸੀਟੀਵੀ ਕੈਮਰੇ ਲਗਾਏ ਗਏ ਸਨ ਤਾਂ ਸਰਕਾਰ ਨੇ ਕਿਹਾ ਕਿ 10 ਹਥਿਆਰਬੰਦ ਪੁਲਿਸ ਕਰਮਚਾਰੀ ਮੌਜੂਦ ਸਨ। ਹਾਈ ਕੋਰਟ ਨੇ ਪੁੱਛਿਆ ਕਿ ਕੀ ਗੋਲੀਬਾਰੀ ਕਰਨ ਵਾਲਿਆਂ ਦੀ ਪਛਾਣ ਕੀਤੀ ਗਈ ਹੈ? ਸਰਕਾਰ ਨੇ ਕਿਹਾ ਕਿ ਉਹਨਾਂ ਦੀ ਪਛਾਣ ਕੀਤੀ ਗਈ ਹੈ। ਹਾਈ ਕੋਰਟ ਨੇ ਕਿਹਾ ਕਿ ਇਹ ਬਹੁਤ ਗੰਭੀਰ ਮਾਮਲਾ ਹੈ, ਸਿਰਫ ਦੋ ਸ਼ੂਟਰਾਂ ਨੇ ਹਜ਼ਾਰਾਂ ਦੀ ਭੀੜ 'ਚ ਜਨਤਕ ਤੌਰ 'ਤੇ ਗੋਲੀਆਂ ਚਲਾਈਆਂ ਅਤੇ ਭੱਜ ਗਏ। ਇਹ ਪੂਰੇ ਰਾਜ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ 'ਤੇ ਸਵਾਲ ਖੜ੍ਹੇ ਕਰਦਾ ਹੈ। ਕੀ ਹਲਫ਼ਨਾਮਾ ਅਜਿਹੀਆਂ ਸਥਿਤੀਆਂ ਤੋਂ ਬਚਾ ਸਕਦਾ ਹੈ? ਅਜੇ ਤੱਕ ਸਾਰੇ ਸ਼ੂਟਰ ਗ੍ਰਿਫ਼ਤਾਰ ਨਹੀਂ ਕੀਤੇ ਗਏ ਹਨ, ਇਸ 'ਤੇ ਸਰਕਾਰ ਕੀ ਜਵਾਬ ਦੇਵੇਗੀ? ਜੇਲ੍ਹ ਸੁਰੱਖਿਆ ਨੂੰ ਮਜ਼ਬੂਤ ਕਰਨ ਤੇ ਪ੍ਰਸ਼ਾਸਨਿਕ ਕੁਸ਼ਲਤਾ 'ਚ ਸੁਧਾਰ ਕਰਨ ਲਈ ਪੰਜਾਬ ਦੇ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਪੰਜਾਬ ਜੇਲ੍ਹ ਵਿਭਾਗ ਲਈ 532 ਕਰਮਚਾਰੀਆਂ ਦੀ ਸਿੱਧੀ ਭਰਤੀ ਨੂੰ ਅਧਿਕਾਰਤ ਤੌਰ 'ਤੇ ਮਨਜ਼ੂਰੀ ਦਿੱਤੀ ਹੈ। ਇਸ ਭਰਤੀ ਮੁਹਿੰਮ ਤਹਿਤ 475 ਵਾਰਡਰ ਅਤੇ 57 ਮੈਟਰਨ ਭਰਤੀ ਕੀਤੇ ਜਾਣਗੇ। ਇਹ ਜਾਣਕਾਰੀ ਦਿੰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਇਹ 532 ਅਸਾਮੀਆਂ ਅਧੀਨ ਸੇਵਾਵਾਂ ਚੋਣ ਬੋਰਡ ਰਾਹੀਂ ਭਰੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਇਹ ਪ੍ਰਕਿਰਿਆ 451 ਵਾਰਡਰ ਅਤੇ 20 ਮੈਟਰਨਾਂ ਦੀ ਚੱਲ ਰਹੀ ਭਰਤੀ ਦੇ ਨਾਲ-ਨਾਲ ਹੀ ਚੱਲੇਗੀ, ਜੋ ਕਿ ਪਹਿਲਾਂ ਹੀ ਬੋਰਡ ਵੱਲੋਂ ਪ੍ਰਕਿਰਿਆ ਅਧੀਨ ਹੈ। ਉਹਨਾਂ ਨੇ ਕਿਹਾ ਕਿ ਪ੍ਰਵਾਨਿਤ ਭਰਤੀ 'ਚ 7 ਵਾਰਡਰ ਅਸਾਮੀਆਂ ਵੀ ਸ਼ਾਮਿਲ ਹਨ, ਜੋ 31 ਦਸੰਬਰ 2026 ਤੱਕ ਸੇਵਾ ਮੁਕਤੀ ਕਾਰਨ ਖਾਲੀ ਹੋਣ ਦੀ ਉਮੀਦ ਹੈ। ਵਿੱਤ ਮੰਤਰੀ ਨੇ ਕਿਹਾ ਕਿ ਜੇਲ੍ਹ ਵਿਭਾਗ ਦਾ ਵਿਆਪਕ ਪੁਨਰਗਠਨ ਪ੍ਰਕਿਰਿਆ ਅਧੀਨ ਅਤੇ ਵਿਭਾਗ ਦੀ ਕਾਰਜਸ਼ੀਲਤਾ ਲਈ ਇਨ੍ਹਾਂ 532 ਅਸਾਮੀਆਂ ਦੀ ਤੁਰੰਤ ਭਰਤੀ ਜ਼ਰੂਰੀ ਹੈ। ਉਹਨਾਂ ਕਿਹਾ ਕਿ ਜੇਲ੍ਹ ਵਿਭਾਗ ਸਟਾਫ ਦੀ ਘਾਟ ਦਾ ਸਾਹਮਣਾ ਕਰ ਰਿਹਾ ਹੈ, ਜਿਸ ਕਾਰਨ ਗਾਰਡਿੰਗ ਕਰਮਚਾਰੀਆਂ ਨੂੰ ਦੋਹਰੀਆਂ ਸ਼ਿਫਟਾਂ 'ਚ ਕੰਮ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਮੁੱਖ ਮੰਤਰੀ Bhagwant Mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਸੁਧਾਰਾਤਮਕ ਸਹੂਲਤਾਂ 'ਚ ਲੋੜੀਂਦਾ ਸਟਾਫ ਮੁਹੱਈਆ ਕਰਨ ਦੇ ਨਾਲ-ਨਾਲ ਸੂਬੇ ਦੇ ਨੌਜਵਾਨਾਂ ਨੂੰ ਨਿਯਮਿਤ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨ ਪ੍ਰਤੀ ਵਚਨਬੱਧਤਾ ਨੂੰ ਉਜਾਗਰ ਕਰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਸ ਭਰਤੀ ਨੂੰ ਪ੍ਰਵਾਨਗੀ ਦੇਣ ਦਾ ਮੁੱਖ ਮਕਸਦ ਮੌਜੂਦਾ ਸਟਾਫ 'ਤੇ ਬੋਝ ਨੂੰ ਘਟਾਉਣ ਦੇ ਨਾਲ-ਨਾਲ ਅਸਥਾਈ ਸਟਾਫ ਦੀ ਜਗ੍ਹਾ ਮੁਲਾਜ਼ਮਾਂ ਦੀ ਰੈਗੂਲਰ ਭਰਤੀ ਕਰਨਾ ਹੈ। ਤਰਨਤਾਰਨ ਤੋਂ ਜਿਮਨੀ ਚੋਣ ਲੜਨ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੀ ਧੀ ਕੰਚਨਪ੍ਰੀਤ ਕੌਰ ਦੀ ਅਗਾਊਂ ਜ਼ਮਾਨਤ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਪਰਿੰਦਰ ਸਿੰਘ ਦੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਕੰਚਨਪ੍ਰੀਤ ਖਿਲਾਫ਼ ਗੈਰ ਕਾਨੂੰਨੀ ਤਰੀਕੇ ਨਾਲ ਭਾਰਤ 'ਚ ਦਾਖਲ ਹੋਣ ਦਾ ਮਜੀਠਾ ਥਾਣੇ 'ਚ ਮਾਮਲਾ ਦਰਜ ਕੀਤਾ ਗਿਆ ਸੀ। ਪੁਲਿਸ ਅਨੁਸਾਰ ਜਾਂਚ 'ਚ ਪਤਾ ਲੱਗਿਆ ਕਿ ਕੰਚਨਪ੍ਰੀਤ ਕੌਰ ਆਪਣੀ ਮਾਂ ਦੇ ਚੋਣ ਪ੍ਰਚਾਰ ਵਿੱਚ ਹਿੱਸਾ ਲੈਣ ਲਈ ਵਿਦੇਸ਼ ਤੋਂ ਭਾਰਤ ਵਾਪਸ ਆਈ ਸੀ। ਜਦੋਂ ਪੁਲਿਸ ਨੇ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਕੰਚਨਪ੍ਰੀਤ ਕੌਰ ਨੇ ਝੂਠੀ ਪਛਾਣ ਦੀ ਵਰਤੋਂ ਕਰਕੇ ਕਈ ਜਾਅਲੀ ਦਸਤਾਵੇਜ਼ ਤਿਆਰ ਕਰਵਾਏ ਹਨ। ਪੰਜਾਬ ਪੁਲਿਸ ਦੇ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਵੱਲੋਂ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਦਾਇਰ ਕੀਤੀ ਗਈ ਜ਼ਮਾਨਤ ਪਟੀਸ਼ਨ 'ਤੇ ਚੰਡੀਗੜ੍ਹ ਦੀ ਵਿਸ਼ੇਸ਼ ਸੀਬੀਆਈ ਅਦਾਲਤ 'ਚ ਸੁਣਵਾਈ ਹੋਈ ਹੈ। ਅਦਾਲਤ ਨੇ ਇਸ ਅਰਜ਼ੀ 'ਤੇ ਕੇਂਦਰੀ ਜਾਂਚ ਬਿਊਰੋ ਨੂੰ ਨੋਟਿਸ ਜਾਰੀ ਕਰਕੇ ਆਪਣਾ ਪੱਖ ਰੱਖਣ ਦਾ ਹੁਕਮ ਦਿੱਤਾ ਹੈ ਤੇ ਹੁਣ ਆਉਂਦੀ 2 ਜਨਵਰੀ ਨੂੰ ਸੁਣਵਾਈ ਕੀਤੀ ਜਾਵੇਗੀ। ਇਸ ਮਾਮਲੇ 'ਚ ਸੀਬੀਆਈ ਨੇ ਜਵਾਬ ਦਾਖਲ ਕਰਨ ਲਈ ਸਮਾਂ ਮੰਗਿਆ ਹੈ, ਜਿਸ ਨੂੰ ਧਿਆਨ 'ਚ ਰੱਖਦਿਆਂ ਜੱਜ ਭਾਵਨਾ ਜੈਨ ਦੀ ਅਦਾਲਤ ਨੇ ਪੱਖ ਨੂੰ 9 ਦਿਨਾਂ ਦਾ ਸਮਾਂ ਦਿੱਤਾ ਹੈ। ਜ਼ਿਕਰਯੋਗ ਹੈ ਕਿ ਸੀਬੀਆਈ ਨੇ ਡੀਆਈਜੀ ਭੁੱਲਰ ਨੂੰ 16 ਅਕਤੂਬਰ ਨੂੰ ਮੰਡੀ ਗੋਬਿੰਦਗੜ੍ਹ ਦੇ ਕਾਰੋਬਾਰੀ ਤੋਂ ਰਿਸ਼ਵਤ ਮੰਗਣ ਦੇ ਦੋਸ਼ ਹੇਠ ਵਿਚੋਲੇ ਕ੍ਰਿਸ਼ਨੂ ਨੂੰ ਨਾਲ ਗ੍ਰਿਫਤਾਰ ਕੀਤਾ ਸੀ। ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਨੂੰ ਘੇਰਦਿਆਂ ਸੂਬੇ ਦੀ ਕਾਨੂੰਨ ਵਿਵਸਥਾ 'ਤੇ ਸਵਾਲ ਚੁੱਕੇ ਹਨ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਪੋਸਟ ਕਰਦਿਆਂ ਲਿਖਿਆ ਕਿ ਪੰਜਾਬ ਵਿੱਚ ਬੀਤੇ ਕੱਲ੍ਹ ਵਾਪਰੀਆਂ ਦੋ ਮੰਦਭਾਗੀਆਂ ਘਟਨਾਵਾਂ ਨੇ ਸੂਬੇ ਦੀ ਕਾਨੂੰਨ ਵਿਵਸਥਾ ਦੀ ਅਸਲ ਤਸਵੀਰ ਸਾਡੇ ਸਾਹਮਣੇ ਰੱਖ ਦਿੱਤੀ ਹੈ ਅਤੇ ਇਹ ਸਾਫ਼ ਹੈ ਕਿ ਪੰਜਾਬ 'ਚ ਹੁਣ ਕੋਈ ਵੀ ਸੁਰੱਖਿਅਤ ਨਹੀਂ ਹੈ। ਫਾਜ਼ਿਲਕਾ 'ਚ ਹਥਿਆਰਬੰਦ ਲੁਟੇਰਿਆਂ ਵੱਲੋਂ ਇੱਕ ਬਜ਼ੁਰਗ ਦੇ ਘਰ 'ਚ ਦਾਖਲ ਹੋ ਕੇ ਉਹਨਾਂ ਨੂੰ ਬੰਨ੍ਹ ਕੇ ਨਕਦੀ ਤੇ ਸੋਨਾ ਚਾਂਦੀ ਲੁੱਟ ਲੈਣਾ ਸਿਰਫ ਇੱਕ ਅਪਰਾਧਿਕ ਵਾਰਦਾਤ ਨਹੀਂ, ਸਗੋਂ ਸਰਕਾਰ ਦੀ ਨਾਕਾਮੀ ਦਾ ਪ੍ਰਤੱਖ ਸਬੂਤ ਹੈ। ਦੂਜੇ ਪਾਸੇ ਰਾਮਪੁਰਾ ਫੂਲ ਵਿਖੇ ਸਵੇਰੇ ਸੈਰ ਲਈ ਗਏ ਇੱਕ ਪ੍ਰੋਫੈਸਰ ਨੂੰ ਅਗਵਾ ਕਰਕੇ ਬੇਰਹਿਮੀ ਨਾਲ ਕੁੱਟਿਆ ਮਾਰਿਆ ਗਿਆ ਤੇ ਔਨਲਾਈਨ ਪੈਸੇ ਟ੍ਰਾਂਸਫਰ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਬਾਅਦ 'ਚ ਬੇਹੋਸ਼ੀ ਹਾਲਤ ਵਿੱਚ ਸੁੱਟ ਦਿੱਤਾ ਗਿਆ। ਜਦੋਂ ਪੰਜਾਬ ਵਿੱਚ ਲੋਕ ਨਾ ਘਰ ਦੇ ਅੰਦਰ ਅਤੇ ਨਾ ਹੀ ਸਵੇਰ ਦੇ ਸਮੇਂ ਸੁਰੱਖਿਅਤ ਹਨ, ਤਾਂ ਘਰ ਦੇ ਬਾਹਰ ਜਾਂ ਰਾਤਾਂ ਦੀ ਸੁਰੱਖਿਆ ਦੀ ਉਮੀਦ ਕਿਵੇਂ ਕੀਤੀ ਜਾ ਸਕਦੀ ਹੈ? ਅੱਜ ਅਪਰਾਧੀ ਬੇਖੌਫ ਹਨ ਅਤੇ ਆਮ ਨਾਗਰਿਕ ਡਰੇ ਹੋਏ ਹਨ। ਪੁਲਿਸ ਸਿਰਫ ਜਾਂਚ ਵਿੱਚ ਜਾਰੀ ਹੈ ਅਤੇ ਜਲਦੀ ਫੜ ਲਵਾਂਗੇ ਵਾਲੇ ਬਿਆਨ ਤੱਕ ਸੀਮਿਤ ਰਹਿ ਗਈ ਹੈ, ਜਦਕਿ ਸਰਕਾਰ ਆਪਣੀ ਅਸਲ ਸੁਰੱਖਿਆ ਜ਼ਿੰਮੇਵਾਰੀ ਤੋਂ ਮੂੰਹ ਮੋੜ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਵਿੱਚ ਸਿਰਫ ਗੁੰਮਰਾਹਕੁੰਨ ਪ੍ਰਚਾਰ ਅਤੇ ਝੂਠੀ ਇਸ਼ਤਿਹਾਰਬਾਜ਼ੀ 'ਤੇ ਜ਼ੋਰ ਦਿੱਤਾ ਹੋਇਆ ਹੈ ਤੇ ਅਸਲ ਮੁੱਦਿਆਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਮੁੱਖ ਮੰਤਰੀ Bhagwant Mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਪਹਿਲਕਦਮੀਆਂ ਸਦਕਾ ਸਾਲ 2025 'ਚ ਪੰਜਾਬ ਦੇ ਖੇਤੀਬਾੜੀ ਖੇਤਰ 'ਚ ਸਕਾਰਾਤਮਕ ਬਦਲਾਅ ਆਏ ਹਨ। ਇਸ ਸਾਲ ਸੂਬਾ ਸਰਕਾਰ ਵੱਲੋਂ ਗੰਨੇ ਦੀ ਫਸਲ ਦੇ ਭਾਅ 'ਚ ਕੀਤੇ ਰਿਕਾਰਡ ਵਾਧੇ, ਫਸਲੀ ਵਿਭਿੰਨਤਾ ਮੁਹਿੰਮ ਅਤੇ ਟਿਕਾਊ ਅਭਿਆਸਾਂ ਪ੍ਰਤੀ ਦ੍ਰਿੜ ਵਚਨਬੱਧਤਾ ਸਦਕਾ ਸੂਬੇ 'ਚ ਖੇਤੀ ਖੁਸ਼ਹਾਲੀ ਲਈ ਇੱਕ ਨਵਾਂ ਮੀਲ ਪੱਥਰ ਸਥਾਪਿਤ ਕੀਤਾ ਗਿਆ ਹੈ। ਪੰਜਾਬ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇਸ ਸਾਲ ਦੀਆਂ ਅਹਿਮ ਪ੍ਰਾਪਤੀਆਂ ਦਾ ਜ਼ਿਕਰ ਕਰਦਿਆਂ ਦੱਸਿਆ ਕਿ ਸੂਬਾ ਸਰਕਾਰ ਦਾ ਮਕਸਦ ਕਿਸਾਨਾਂ ਨੂੰ ਸਸ਼ਕਤ ਬਣਾਉਣ ਦੇ ਨਾਲ-ਨਾਲ ਵਾਤਾਵਰਣਕ ਸਥਿਰਤਾ ਨੂੰ ਯਕੀਨੀ ਬਣਾਉਣਾ ਹੈ। ਉਹਨਾਂ ਕਿਹਾ ਕਿ ਸਾਡੀਆਂ ਯੋਜਨਾਵਾਂ ਨੇ ਮਿਸਾਲੀ ਤਬਦੀਲੀ ਲਿਆਂਦੀ ਹੈ ਤੇ ਗੰਨੇ ਦੀ ਕੀਮਤ 'ਚ ਕੀਤਾ ਰਿਕਾਰਡ ਵਾਧਾ ਕਿਸਾਨਾਂ ਦੀ ਸਖਤ ਮਿਹਨਤ ਦੇ ਸਨਮਾਨ ਪ੍ਰਤੀ ਸਾਡੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਉਹਨਾਂ ਦੱਸਿਆ ਕਿ ਸੂਬਾ ਸਰਕਾਰ ਨੇ ਦੇਸ਼ 'ਚ ਗੰਨੇ ਲਈ ਸਭ ਤੋਂ ਵੱਧ 416 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਐਸਏਪੀ ਦੇਣ ਦਾ ਐਲਾਨ ਕੀਤਾ ਹੈ, ਜੋ ਕਿ ਪਿਛਲੇ ਸਾਲ ਨਾਲੋਂ 15 ਰੁਪਏ ਵੱਧ ਹੈ। ਇਸ ਕਦਮ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਸੂਬੇ ਦੇ ਗੰਨਾ ਉਤਪਾਦਕਾਂ ਨੂੰ ਦੇਸ਼ ਭਰ 'ਚ ਸਭ ਤੋਂ ਵੱਧ ਕੀਮਤ ਦਿੱਤੀ ਜਾਵੇ। ਪੰਜਾਬ 'ਚ ਸੰਘਣੀ ਧੁੰਦ ਦਾ ਕਹਿਰ ਜਾਰੀ ਹੈ। ਬੀਤੇ ਦਿਨੀਂ ਅੰਮ੍ਰਿਤਸਰ 'ਚ ਵਿਜ਼ੀਬਿਲਟੀ ਜ਼ੀਰੋ ਰਹੀ। ਫਰੀਦਕੋਟ 'ਚ 10 ਮੀਟਰ ਅਤੇ ਲੁਧਿਆਣਾ ਅਤੇ ਪਟਿਆਲਾ 'ਚ 50-50 ਮੀਟਰ ਸੀ। ਮੌਸਮ ਵਿਭਾਗ ਨੇ ਅਗਲੇ 3 ਦਿਨਾਂ ਲਈ ਪੰਜਾਬ 'ਚ ਬਹੁਤ ਸੰਘਣੀ ਧੁੰਦ ਲਈ ਔਰੇਂਜ ਅਲਰਟ ਜਾਰੀ ਕੀਤਾ ਹੈ। ਵਿਭਾਗ ਦੇ ਅਨੁਸਾਰ ਇਸ ਸਮੇਂ ਦੌਰਾਨ ਪੰਜਾਬ 'ਚ ਘੱਟੋ ਘੱਟ ਤਾਪਮਾਨ 2 ਤੋਂ 3 ਡਿਗਰੀ ਘਟ ਸਕਦਾ ਹੈ। ਮੌਸਮ ਵਿਭਾਗ ਅਨੁਸਾਰ 27 ਸਤੰਬਰ ਤੱਕ ਇੱਕ ਨਵੀਂ ਪੱਛਮੀ ਗੜਬੜੀ ਪੱਛਮੀ ਹਿਮਾਲਿਆ ਖੇਤਰ ਨੂੰ ਪ੍ਰਭਾਵਿਤ ਕਰੇਗੀ। ਹਾਲਾਂਕਿ ਇਹ ਗੜਬੜੀ ਕਮਜ਼ੋਰ ਹੈ, ਇਸ ਲਈ ਇਸ ਸਮੇਂ ਇਸ ਦਾ ਪੰਜਾਬ ਦੇ ਮੌਸਮ 'ਤੇ ਕੋਈ ਖਾਸ ਪ੍ਰਭਾਵ ਪੈਣ ਦੀ ਸੰਭਾਵਨਾ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਕਿ ਅੱਜ ਸਿੱਖ ਪੰਥ 'ਤੇ ਵੱਡੇ ਹਮਲੇ ਹੋ ਰਹੇ ਹਨ, ਜਿਨ੍ਹਾਂ ਦਾ ਸਾਹਮਣਾ ਕਰਨ ਲਈ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਹੈ ਤੇ ਨਾਲ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਰਕਾਰ ਵੱਡਾ ਬਣਨ ਦੀ ਕੋਸ਼ਿਸ਼ ਨਾ ਕਰੇ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਮੌਜੂਦਾ ਪੰਜਾਬ ਸਰਕਾਰ ਬੜਾ ਲੰਬਾ ਅਰਸਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਰੌਲਾ ਪਾਉਂਦੀ ਰਹੀ ਅਤੇ ਹੁਣ 328 ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਲਈ ਜੋ SIT ਬਣਾਈ ਗਈ ਹੈ, ਇਹ ਸਰਕਾਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਬਣਨ ਦੀ ਕੋਸ਼ਿਸ਼ ਹੈ। ਉਹਨਾਂ ਨੇ ਕਿਹਾ ਕਿ ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਦੇ ਮਾਮਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਅਧਿਕਾਰ ਖੇਤਰ 'ਚ ਲਿਆ ਹੋਇਆ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਲੰਬੇ ਅਰਸੇ ਤੋਂ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਬੜੇ ਸੁਚੱਜੇ ਢੰਗ ਨਾਲ ਚਲਾ ਰਹੀ ਹੈ, ਕੀ ਹੁਣ ਪੁਲਿਸ ਚਲਾਵੇਗੀ? ਆਪਰੇਸ਼ਨ ਸਿੰਦੂਰ ਦੇ ਸਭ ਤੋਂ ਛੋਟੇ ਸਿਪਾਹੀ ਸਰਵਣ ਸਿੰਘ ਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਲਈ ਚੁਣਿਆ ਗਿਆ ਹੈ। ਦਿੱਲੀ ਵਿਖੇ 26 ਦਸੰਬਰ 2025 ਯਾਨੀ ਕੱਲ੍ਹ ਨੂੰ ਹੋਣ ਵਾਲੇ ਪ੍ਰੋਗਰਾਮ ਵਿਖੇ 10 ਸਾਲਾ ਸਰਵਣ ਸਿੰਘ ਨੂੰ ਸਨਮਾਨਿਤ ਕੀਤਾ ਜਾਵੇਗਾ। ਸਰਵਣ ਸਿੰਘ ਪੰਜਾਬ ਦਾ ਇਕਲੌਤਾ ਵਿਦਿਆਰਥੀ ਹੈ, ਜਿਸ ਨੂੰ ਇਸ ਸਾਲ ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਦਿੱਤਾ ਜਾਵੇਗਾ। ਦੱਸ ਦਈਏ ਕਿ ਫਿਰੋਜ਼ਪੁਰ ਦੇ ਤਾਰਾਵਾਲੀ ਪਿੰਡ ਦੇ ਰਹਿਣ ਵਾਲੇ 10 ਸਾਲਾ ਸਰਵਣ ਸਿੰਘ ਦੀ ਹਿੰਮਤ ਤੇ ਦੇਸ਼ ਭਗਤੀ ਨੇ ਭਾਰਤੀ ਫੌਜ ਦਾ ਦਿਲ ਜਿੱਤਿਆ ਸੀ। ਆਪਰੇਸ਼ਨ ਸਿੰਦੂਰ ਦੌਰਾਨ ਸਰਵਣ ਸਿੰਘ ਫੌਜੀ ਜਵਾਨਾਂ ਦੀ ਸੇਵਾ ਕਰਦਾ ਸੀ। ਉਹ ਜੰਗ 'ਚ ਡਟੇ ਫੌਜੀਆਂ ਦੇ ਖਾਣ ਪੀਣ ਦਾ ਪ੍ਰਬੰਧ ਕਰਦਾ ਸੀ। ਸਰਵਣ ਸਿੰਘ ਦੇ ਜਜ਼ਬੇ ਨੂੰ ਦੇਖਦੇ ਹੋਏ ਭਾਰਤੀ ਫੌਜ ਵੱਲੋਂ ਉਸ ਮੌਕੇ ਇਸ ਵਿਦਿਆਰਥੀ ਨੂੰ ਕਈ ਸਨਮਾਨ ਚਿੰਨ੍ਹ ਨਾਲ ਸਨਮਾਨਿਤ ਕੀਤਾ ਗਿਆ ਸੀ।
ਅੱਛਾ, ਮੈਂ ਤੁਹਾਨੂੰ ਮਜ਼ੇਦਾਰ ਗੱਲ ਦੱਸਾਂ। ਉਹ ਸੜਕਾਂ ਦੇ ਸਰਕਾਰ ਨੂੰ ਜਲਦੀ ਸੀਗੀ ਛੇਤੀ ਛੇਤੀ ਕਮੇਟੀਆਂ ਪਾਸ ਕਰਕੇ ਭੇਜਣ ਤੇ ਅਸੀਂ ਸੜਕਾਂ ਦੀ ਮਨਜ਼ੂਰੀ ਦਈਏ। ਤੇ ਫਿਰ ਉਹ ਦੱਸਾਂ ਖੂਬਸੂਰਤੀ, ਇਹ ਕਲਸਟਰ ਬਣਾਉਣੇ 5-5 ਕਰੋੜ ਦੇ, ਤਾਂ ਕਿ ਛੋਟੇ ਬੰਦੇ ਨੂੰ ਕੰਮ ਹੀ ਨਾ ਮਿਲੇ। ਔਰ ਇਹ ਦਿੱਲੀ ਵਾਲੀਆਂ ਜਿੱਦਾਂ ਸਿਸਟਮ ਚੱਲ ਰਿਹਾ ਨਾ, ਇਹ ਉਹਦੇ ਤਹਿਤ ਕੰਮ ਹੋਣੇ ਆ, ਤਾਂ ਜਲਦੀ ਹੋ ਰਹੀ ਸੀ। ਮੈਂ ਅੜ ਗਿਆ, ਮੈਂ ਕਿਹਾ ਮੈਂ ਤਾਂ ਨਹੀਂ ਕਰਦਾ ਪਾਸ।
ਮੈਂ ਚਾਹੁੰਦਾ ਕਪੂਰਥਲੇ ਦਾ ਵਿਕਾਸ ਹੋਵੇ, ਲੇਕਿਨ ਮੰਤਰੀ ਨੂੰ ਤੇ ਡੀਸੀ ਨੂੰ ਮੈਂ ਕਿਹਾ ਯਾਰ ਇਹ ਨਹੀਂ ਮੈਂ ਪਾਸ ਕਰਨਾ। ਡੀਸੀ ਦਾ ਵੀ ਮੈਨੂੰ ਫੋਨ ਆਇਆ ਕਿ ਯਾਰ ਇਸਕੋ ਪਾਸ ਕਰੋ। ਅੱਜ ਤਾਈਂ ਡੀਸੀ ਕਦੇ ਕਾਰਪੋਰੇਸ਼ਨ ਦੇ ਕੰਮਾਂ 'ਚ ਇੰਟਰਫੇਅਰ ਨਹੀਂ ਕਰਦਾ, ਲੇਕਿਨ ਉੱਪਰੋਂ ਉਹਨੂੰ ਹਦਾਇਤ ਹੋਈ ਹੋਊਗੀ ਰਾਣੇ ਨਾਲ ਗੱਲ ਕਰ। ਮੈਂ ਮੇਰੀ ਗੱਲ ਮੰਤਰੀ ਨਾਲ ਕਰਾਓ। ਮੈਂ ਕਿਹਾ ਜੀ ਪਿਛਲੇ 4 ਸਾਲ ਦਾ ਕੰਮ ਬਿਲਕੁਲ ਠੱਪ ਹੈ, ਸਾਡੇ ਪੈਸੇ 10 ਕਰੋੜ ਵਾਪਸ ਚਲੇ ਗਿਆ, 4 ਕਰੋੜ ਰੁਪਇਆ ਜਿਹੜਾ ਲਾਈਨਾਂ ਸ਼ਿਫਟ ਕਰਨ ਦਾ ਆਇਆ ਸੀ ਉਹ ਵਾਪਸ ਲੈ ਗਏ ਹੋ, ਉਹ ਵਾਪਸ ਦਵਾਓ ਸਾਨੂੰ। ਉਹਦੇ ਇਲਾਵਾ 6 ਕਰੋੜ ਰੁਪਇਆ ਕਮੇਟੀ ਦੇ ਵਿੱਚ ਸੀਵੇਜ ਦੀਆਂ ਨਵੀਆਂ ਲਾਈਨਾਂ ਪਾਉਣ ਲਈ ਜਾਂ ਰਿਪੇਅਰ ਵਾਲੀਆਂ ਲਈ ਹੈਗਾ। ਇਹ ਕਮਿਸ਼ਨਰ ਜਿਹੜੀ ਹੈ 2 ਸਾਲਾਂ ਦੀ ਉਹਨੂੰ ਖਰਚ ਨਹੀਂ ਕਰ ਰਹੀ ਕਿ ਪਏ ਪਏ ਪੈਸੇ ਵੱਧ ਰਹੇ ਆ, ਪੈਸੇ ਨੂੰ ਕਰਨਾ ਕੀ ਆ? ਤੇ ਪੈਸੇ ਦੇ ਕਮਿਟਮੈਂਟ ਦਿਓ ਕਿ ਕਮੇਟੀ ਦੀ ਮੀਟਿੰਗ ਹੋਏਗੀ, ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ ਹਫ਼ਤੇ ਦੇ ਅੰਦਰ ਅੰਦਰ ਐਸਟੀਮੇਟ ਲੱਗ ਕੇ ਤੇ ਉਹ ਕੰਮ ਪੈਣਗੇ। ਤੇ ਮੈਂ ਇੱਕ ਕੰਡੀਸ਼ਨ ਰੱਖੀ ਤੇ thanks to mister ਮੰਤਰੀ ਲੋਕਲ ਸੈਲਫ ਗਵਰਨਮੈਂਟ, ਉਹ ਕਮਿਟਮੈਂਟ ਉਹਨੇ ਪੂਰੀ ਕਰ ਦਿੱਤੀ ਆਪਣੀ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਮੰਤਰੀ ਇੰਟਰਫੇਅਰ ਕਰੇਗਾ ਕਿ ਯਾਰ ਤੁਸੀਂ ਕਮੇਟੀ ਦੀ ਮੀਟਿੰਗ 'ਚ ਆਹ ਪਾਸ ਕਰੋ, ਉਹ ਪਾਸ ਕਰੋ। ਉਹਨੇ ਚੰਗਾ ਕੀਤਾ, ਮਾੜਾ ਨਹੀਂ ਕੀਤਾ। ਗੱਲ ਮੈਂ ਕਰਦਾ ਲੋਕਲ ਕਮਿਸ਼ਨਰ ਦੀ, ਲੋਕਲ ਜਿਹੜਾ ਸਿਸਟਮ ਹੈ ਉਹਦੀ। ਯਾਰ ਇਹ ਆਦੇਸ਼ ਇਹ ਇੰਨੇ ਚੱਕੇ ਜਾਮ ਹੁੰਦੇ ਤਾਂ ਮੈਂ ਅੱਜ ਤਾਈਂ ਦੇਖਿਆ ਹੀ ਨਹੀਂ ਸੀ। ਹੁਣ ਕਿ ਨਵੀਂ ਗੱਲ ਚੱਲੀ ਆ ਕਿ ਸਾਰੀਆਂ ਪੰਚਾਇਤਾਂ ਦੇ ਰਜਿਸਟਰ ਮੰਗਾ ਲਓ, ਉਹਨਾਂ ਨੂੰ ਫਸਾਵਾਂਗੇ, ਉਹਨਾਂ ਦੀਆਂ ਬਾਹਾਂ ਮਰੋੜਾਂਗੇ। ਉਹ ਐ ਨਹੀਂ ਬਾਹਾਂ ਮਰੋੜਨ ਦਿੰਦਾ, ਬੇਫਿਕਰ ਰਹੋ। ਔਰ ਐਂ ਕਰੋਗੇ ਤਾਂ ਬਿਲਕੁਲ ਡਟ ਕੇ ਤੁਹਾਡਾ ਮੁਕਾਬਲਾ।
ਰਾਣਾ ਜੀ, ਚੰਦੀ ਨੇ ਕਿਹਾ।
ਖੰਭਾਂ ਦੇ ਉੜਿਆ ਫਿਰਦਾ, ਤੈਨੂੰ ਤਾਕਤ ਲੱਗਦੀ ਆ। ਇਹ ਜਿੱਦਣ ਝੜ ਗਏ ਨਾ ਪਤਾ ਹੀ ਨਹੀਂ ਲੱਗਣਾ। ਕੱਲ ਪਤਾ ਨਹੀਂ ਸੀ ਤੇਰਾ ਤੂੰ ਚਾਂਦੀ ਆ, ਅੱਜ ਤੂੰ ਕਹਿੰਦਾ ਮੈਂ ਕਰਾ ਸਕਦਾ, ਤੂੰ ਸਾਡੇ ਨਾਲੋਂ ਵੱਡਾ ਹੋ ਗਿਆ,
ਰਾਣੀ, ਇਹ
ਇਲੈਕਟਡ ਮੈਂਬਰ ਤੋਂ ਵੱਡਾ ਹੋ ਗਿਆ ਚੰਦੀ।
ਅੰਮ੍ਰਿਤ 2 ਪ੍ਰੋਜੈਕਟ
ਤੇ ਮੈਂ ਕਰਾਂਗਾ ਮੰਤਰੀ ਜੀ ਨਾਲ ਗੱਲ, ਬੰਦਾ ਵਧੀਆ।
ਇਹ ਕੰਮ ਸ਼ੁਰੂ ਹੋਇਆ ਨੂੰ ਕਰੀਬ ਪਿਛਲੇ 30 ਦਿਨ ਹੋ ਗਏ। ਤੁਸੀਂ ਪਰਸੋਂ ਨਿਰੀਖਣ ਕੀਤਾ, ਅਗਲੇ ਦਿਨ ਹੀ ਕੰਮ ਬੰਦ ਕਰਾ ਦਿੱਤਾ।
ਹਾਂ,
ਕੰਮ ਚੱਲ ਰਹੇ ਸੀ ਸ਼ਿਵ ਕਲੋਨੀ ਤੋਂ ਪਰਟੀਆਂ ਸੀਗੇ ਪਹਿਲੇ ਸ਼ਿਵ ਤੁਸੀਂ ਜਿੱਦਣ ਨਿਰੀਖਣ ਕਰਨ ਗਏ, ਅਗਲੇ ਦਿਨ ਤੋਂ ਕੰਮ ਹੀ ਬੰਦ ਹੋ ਗਿਆ।
ਇਹਦਾ ਮਤਲਬ ਮੈਂ ਘਰ ਬਹਿ ਜਾ, ਇਹਦਾ ਮਤਲਬ ਮੈਂ ਘਰ ਬਹਿ ਜਾ। ਦੇਖੋ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਚਾਂਦੀ ਤਾਂ ਮੇਰੇ ਖਿਆਲ ਉਦੋਂ ਉਮਰ ਦੇ ਹਿਸਾਬ ਨਾਲ ਬਹੁਤ ਛੋਟਾ, ਤੇ ਰਾਣਾ ਜਿੱਦਣ ਇਸ ਸ਼ਹਿਰ ਚ ਆਇਆ ਤੇ ਸੀਵਰੇਜ ਨਹੀਂ ਸੀ ਇੱਥੇ, ਤੇ ਪਹਿਲਾ ਕੰਮ ਮੈਂ ਪੂਡਾ ਬਣ ਗਈ ਸੀ, ਪੂਡਾ ਦੇ ਵਿੱਚ ਸੀਵਰੇਜ ਨਹੀਂ ਸੀ। ਲੈ ਕੇ ਪੂਡਾ ਕਿੱਥੇ ਆ ਤੇ ਸਾਡਾ ਐਸਟੀਪੀ ਕਿੱਥੇ ਆ, ਇੱਥੋਂ ਵੱਡੀ ਲਾਈਨ ਪਵਾਈ, ਸਾਰੇ ਮੁਹੱਲੇ ਉਸ ਲਾਈਨ ਨਾਲ ਜੋੜੇ, ਚਾਹੇ ਸੰਤਪੁਰਾ ਕੀ ਸੀ, ਐਡੇ ਐਡੇ ਟੋਏ ਸੀ, ਤੁਸੀਂ ਤਾਂ ਸੰਦੀ, ਤੁਸੀਂ ਤਾਂ ਰਹਿੰਦੇ ਉੱਥੇ। ਸੋ ਮੇਰਾ ਕਹਿਣ ਦਾ ਮਤਲਬ ਹੈ ਕੋਈ ਮੁਹੱਲਾ ਨਹੀਂ ਛੱਡਿਆ ਜੇ ਸੀਵਰੇਜ ਨਾ ਪਾਇਆ ਹੋਵੇ। ਜਿੱਦਣ ਆਇਆ 7-8 ਟਿਊਬਵੈੱਲ ਹੁੰਦੇ ਸੀ, ਅੱਜ ਮੇਰੇ ਖਿਆਲ 35 ਦੇ ਲਾਗੇ ਆ। ਆਬਾਦੀ ਵੀ ਵਧੀਆ, ਖਪਤ ਵੀ ਵਧੀਆ, ਲੋਕਾਂ ਦੀਆਂ ਲੋੜਾਂ ਵਧੀਆ, ਉਹਦੇ ਹਿਸਾਬ ਨਾਲ ਹਮੇਸ਼ਾ ਕੇਟਰ ਕੀਤਾ। ਤੁਸੀਂ ਜਰਾ ਰਜਿਸਟਰ ਚੱਕ ਕੇ ਤਾਂ ਵੇਖੋ, ਜਿੱਦਣ ਅਸੀਂ 2022 ਚ ਸਰਕਾਰ ਆਈ ਆ, ਉੱਤੇ ਹੀ 6 ਟਿਊਬਵੈੱਲ ਲੱਗੇ ਪਏ। ਕਨੈਕਸ਼ਨ ਕਦੋਂ ਕੀਤੇ? 3-3 ਸਾਲ ਬਾਅਦ। ਯਾਰ ਉਹ ਇਹ ਕੋਈ ਐਡਮਿਨਿਸਟ੍ਰੇਸ਼ਨ ਹੈ? ਜੇ ਤੁਸੀਂ ਕਹੋ ਵੀ ਲੋਕਾਂ ਨੂੰ ਐ ਰੋਕ ਕੇ ਕੰਮ ਤੰਗ ਕਰਕੇ ਰਾਣੇ ਨੂੰ ਬਦਨਾਮ ਕਰ ਦੋਗੇ, ਲੋਕ ਮੇਰੇ ਨਾਲ ਹੀ ਨੇ। ਜਿੱਥੇ ਸੀਵਰੇਜ ਪਾਇਆ, ਤੁਹਾਨੂੰ ਇਹ ਯਾਦ ਹੋਣਾ ਕਿ ਇੱਥੋਂ ਲੈ ਕੇ ਕਾਲੇ ਸੰਘਿਆਂ ਦੀ ਵੀ ਸੜਕ ਚੌੜੀ ਨਹੀਂ ਸੀ। ਕਾਲੇ ਸੰਘਿਆਂ ਤੋਂ ਲੈ ਕੇ ਸਿੱਧਵਾਂ ਦੋਨਾਂ ਹੁੰਦੀ ਹੋਈ ਅੱਧੀ ਤਿੰਨ ਚੌੜੀ ਨਹੀਂ ਸੀ, ਟੁੱਟੀਆਂ ਸੜਕਾਂ ਸੀਗੀਆਂ। 17 ਜਿੱਦਣ ਮੈਂ ਆਇਆ ਤੇ ਚਾਹੇ ਕਾਂਜਲੀ ਨੂੰ ਚੱਲ ਜਾਓ, ਚਾਹੇ ਸੁਭਾਨਪੁਰ ਨੂੰ ਚੱਲ ਜਾਓ, ਚਾਹੇ ਕਰਤਾਰਪੁਰ ਨੂੰ ਚੱਲ ਜਾਓ, ਚਾਹੇ ਕਾਲਾ ਸਿੰਘਾਂ ਚੱਲ ਜਾਓ, SSK ਦੇ ਸਾਹਮਣੇ ਦੀ ਜਾਂਦੇ ਸੀ, ਮਾਰਕਫੈੱਡ ਦੇ ਸਾਹਮਣੇ ਦੀ ਜਾਂਦੇ ਸੀ, ਖੱਡੇ ਸੀ। 10 ਸਾਲ ਅਕਾਲੀ ਦਲ ਦਾ ਰਾਜ ਰਿਹਾ। ਜੇ ਤੁਸੀਂ 25 ਸਾਲ ਦਾ ਹਿਸਾਬ ਮੰਗਦੇ ਤਾਂ 10 ਸਾਲ ਦਾ ਹਿਸਾਬ ਦੇਣਾ ਨਾ ਮੈਂ, ਕਿਉਂਕਿ ਕਾਂਗਰਸ ਦੀ ਸਰਕਾਰ 10 ਸਾਲ ਰਹੀ। ਹੁਣ ਤੁਸੀਂ ਆਪਣੀ ਗੱਲ ਕਰ ਲਓ, ਤੁਸੀਂ ਕੋਈ ਰੁਪਈਆ ਲਿਆਂਦਾ? ਹੁਣ ਹੋਣੇ ਆ ਤੇ ਮੈਨੂੰ ਵੀ ਪਤਾ, ਲੇਕਿਨ ਜਿਹੜਾ 10 ਕਰੋੜ ਰੁਪਈਆ ਲੈ ਕੇ ਗਏ, ਪਹਿਲਾਂ ਮਨਜੂਰ ਰਾਣਾ ਹਲਕਾ ਇੰਚਾਰਜ ਸੀ, ਹੁਣ ਪਤਾ ਨਹੀਂ ਤੁਸੀਂ ਹੋ, ਚਾਂਦੀ ਸਾਹਿਬ ਆ। ਬਈ ਐਡਾ ਹੀ ਤੁਹਾਡਾ ਚੱਲਦਾ ਤੇ ਮੇਰਾ ਉਹ 10 ਕਰੋੜ ਰੁਪਈਆ ਲੈ ਕੇ ਆਓ ਪਹਿਲਾਂ।
ਰਾਣਾ ਜੀ 9 ਕਰੋੜ ਕਹਿੰਦੇ, 9 ਕਰੋੜ ਲਿਆਂਦਾ ਜੀ।
ਉਹ ਮੇਰੇ ਵਾਲਾ ਹੀ ਆ।
ਕਹਿੰਦੇ ਅਸੀਂ ਲਿਆਂਦਾ ਜੀ।
ਉਹ ਅਸੀਂ ਦਾ ਕਿਆ ਮਤਲਬ ਹੈ ਕਿ who is he? Government ਹੈ ਜਾਂ ਰਾਣਾ ਆ? He is nowhere. ਹਵਾ 'ਚ ਸੈਕਟਰੀਏਟ ਗਿਆ, ਲੈ ਸੈਕਟਰੀ ਦੀ ਸ਼ਕਲ ਵੇਖ ਕੇ ਦੱਸ ਦੇ, ਮੈਂ ਨਹੀਂ ਜਾਣਦਾ। ਉਹ ਗੱਲਾਂ ਨਾਲ ਥੋੜੀ ਨਾ ਯਾਰ, ਮਰਨਾ ਪੈਂਦਾ। ਹਾਂ ਸਾਹਿਬ, ਮੈਨੂੰ ਖੁਸ਼ੀ ਆ ਜੇ ਰਿਸ਼ਤੇ ਦਾ ਪਤਾ ਲੱਗੇਗਾ 27 ਚ।
ਅੱਛਾ ਰਾਣਾ ਜੀ, ਹੁਣ ਇਹ ਦੱਸੋ ਤੇ 25 ਸਾਲ ਦੇ ਲੀਡਰ ਦੇ ਨਾਲ ਮੁਕਾਬਲਾ ਕੀਤਾ, ਕੋਈ ਛੋਟੀ ਗੱਲ ਨਹੀਂ।
ਓਏ ਹੋਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। 25 ਸਾਲ ਦੇ ਲੀਡਰ ਨਾਲ ਮੁਕਾਬਲਾ ਕੀਤਾ, ਚਲੋ ਠੀਕ ਹੈ। ਲੇਕਿਨ ਮੈਂ ਇੱਕ ਗੱਲ ਕਹਾਂਗਾ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਿਓ ਜਿਵੇਂ ਰਾਣੇ ਨੇ ਰੱਖਿਆ। ਲੁੱਟ ਖਸੁੱਟ ਬੰਦ ਕਰੋ। ਇਸ ਰਾਜ ਦੇ ਵਿੱਚ 5-5 ਲੱਖ ਰੁਪਈਆ, 5-5 ਲੱਖ ਰੁਪਈਆ ਲਾਇਸੈਂਸ ਬਣਾਉਣ ਦਾ ਲੱਗਦਾ। ਔਰ ਮੈਂ ਗੱਲਾਂ ਸਮੇਂ ਸਮੇਂ ਨਾਲ ਕਰਾਂਗਾ। ਦੇਖੋ, ਐ ਤੇ ਲਾ ਦਾਂਗਾ, ਕੋਈ ਗੱਲ ਨਹੀਂ। ਮੈਂ ਚਲ ਕਰਾਵਾਂਗਾ ਕੰਮ। ਜਿਹੜਾ ਟੈਂਡਰ ਹੋ ਗਿਆ, ਠੇਕੇਦਾਰ ਕੰਮ ਕਰ ਰਿਹਾ। ਦੇਖੋ ਯਾਰ, ਪਾਈਪ ਪਾਇਆ ਨਹੀਂ, ਉਹ ਪੂਰ ਦਿੱਤਾ। ਉਹ ਪਾਈਪ ਪਾਉਣਾ ਸੀ, ਕੱਢ ਕੇ ਪੂਰੇ। ਦੱਸੋ ਯਾਰ, ਇਹੋ ਜਿਹੀ ਹਰਕਤ, ਕਾਨੂੰਨੀ ਹਰਕਤ ਤੇ ਸ਼ਰਮ ਨਾਲ ਡੁੱਬ ਕੇ ਮਰਨਾ ਚਾਹੀਦਾ। ਚਲ ਤੂੰ ਨਹੀਂ ਕਰਾਇਆ, ਮੰਨ ਲਿਆ ਚਾਂਦੀ ਸਾਹਿਬ ਨੇ ਨਹੀਂ ਕਰਾਇਆ, ਕੋਈ ਸਾਹਿਬ ਤਾਂ ਹੋਊਗਾ, ਉਹਦਾ ਨਾਂ ਲੈ ਦੇ। ਨਸ਼ਰ ਕਰਾਓ, ਸ਼ੁਰੂ ਕਰਾ ਸਕਦਾ, ਲੇਕਿਨ ਇਹ ਨਹੀਂ ਦੱਸ ਸਕਦਾ ਕਰਾਇਆ ਕਿ ਨਹੀਂ। ਇਹਦੇ ਨਾਲੋਂ ਮਾੜੀ ਕਿਹੜੀ ਗੱਲ ਹੋ ਸਕਦੀ ਹੈ? ਅਸੀਂ ਅੱਜ ਤੱਕ ਜ਼ਿੰਦਗੀ 'ਚ ਕਿਸੇ ਨਾਲ ਭੇਦਭਾਵ ਨਹੀਂ ਕੀਤਾ।
ਜੇ ਕਿਸੇ ਸਰਕਾਰ ਨੇ ਕੋਈ ਕੰਮ ਸ਼ੁਰੂ ਕੀਤਾ, ਮੈਂ ਤਾਂ ਇੱਕ ਗੱਲ ਹੋਰ ਕਰਦਾ ਕਿ ਵੇਖੋ ਕਪੂਰਥਲੇ ਦੇ ਵਿੱਚ ਸਦਰ ਬਾਜ਼ਾਰ ਵਗੈਰਾ, ਠੀਕ ਹੈ ਨਾ, ਸਕੀਮਾਂ ਕੁਝ ਸਟੇਟ ਦੀਆਂ ਹੁੰਦੀਆਂ, ਕੁਝ ਸਰਕਾਰ ਦੀਆਂ ਹੁੰਦੀਆਂ, ਭਾਰਤ ਸਰਕਾਰ ਦੀਆਂ। ਲੇਕਿਨ ਭਾਰਤ ਸਰਕਾਰ ਦੀ ਸਕੀਮ ਲੈਣ ਲਈ ਵੀ ਮਿਹਨਤ ਕਰਨੀ ਪੈਂਦੀ ਆ। ਜਿਹੜੀਆਂ ਤਾਰਾਂ ਕਿਵੇਂ ਚੱਕੀਆਂ ਸੀ, ਯਾਦ ਹੈ ਨਾ? ਸਦਰ ਬਾਜ਼ਾਰ 'ਚ ਹਾਲ ਕੀ ਹੁੰਦਾ ਸੀ, ਹੁਣ ਕੰਕਰੀਟ ਬਣਾਇਆ ਨਾ, ਫਿਰ 10 ਸਾਲੀ ਫਿਰ ਟੁੱਟ ਜਾਂਦੀਆਂ, ਬਣਾਉਣੇ ਪੈਂਦੇ ਆ। ਜੇ ਕਹੋ ਕਿ ਆ 9 ਕਰੋੜ ਰੁਪਇਆ ਲਿਆਂਦਾ, ਇਹ 9 ਕਰੋੜ ਤਾਂ ਜਿਹੜਾ ਲੈ ਕੇ ਗਏ ਉਹੀ ਆਇਆ। ਠੀਕ ਹੈ, ਹੁਣ ਤੁਹਾਡਾ ਸਰਕਾਰ ਹੈ, ਤੂੰ ਕਹੇਂਗਾ ਉਦਘਾਟਨ ਮੈਂ ਕਰਨਾ, ਪਰ ਟੈਕਨੀਕਲੀ ਗਲਤ ਹੈ, ਕਰਦਾ ਰਹੀ ਯਾਰ। ਲੋਕਾਂ ਨੂੰ ਤਾਂ ਪਤਾ ਕਿ ਰਾਣੇ ਦਾ 10, ਕਪੂਰਥਲੇ ਦਾ 10 ਕਰੋੜ ਰੁਪਇਆ ਵਾਪਸ ਗਿਆ, ਉਹ ਲੈ ਕੇ ਆਓ, ਪੌੜੀਆਂ ਚੜੋ ਸੈਕਟਰੀਏਟ ਦੀਆਂ।
ਰਾਣਾ ਜੀ ਤੁਹਾਡੇ
ਬੱਲੇ ਫ੍ਰੀ ਦੀ ਲੈਣਾ ਚਾਹੁੰਦੇ ਆ, ਜ਼ਿੰਦਗੀ 'ਚ ਕੀਤਾ ਕੁਛ ਨਹੀਂ, ਅਚੀਵਮੈਂਟ ਦੱਸੋ ਆਪਣੀ, ਹੈਂ ਅਚੀਵਮੈਂਟ ਦੱਸਣੀ ਚਾਹੀਦੀ ਹੈ ਨਾ ਬੰਦੇ ਨੂੰ।
ਰਾਣਾ ਜੀ, ਤੁਹਾਡੇ ਸਾਰੀ ਗੱਲ ਦਾ ਹੀ
ਤੁਸੀਂ ਆਏ, ਤੁਹਾਡੇ ਕੋਲ ਏਡੀ ਛੂ ਮੰਤਰ ਦੀ ਛੜੀ ਕਿਹੜੀ ਹੈ ਕਿ ਸਾਰਾ ਕੁਝ ਹੋ ਗਿਆ? ਉਹ ਯਾਰ ਪੁਰਾਣੇ ਕੰਮ ਚੱਲ ਰਹੇ ਹੋ ਰਿਹਾ, ਲੇਵਲ ਤੁਸੀਂ ਆਪਣਾ ਲਾਉਣਾ ਚਾਹੁੰਦੇ ਆ, ਇਦਾਂ ਨਹੀਂ ਚੱਲਣਾ।
ਰਾਣਾ ਜੀ, ਇਹ ਸਾਰੀ ਗੱਲ ਦਾ ਕਨਕਲੂਡ ਕਰਕੇ ਸਮ ਅਪ ਹੁਣ ਤੁਹਾਡੇ ਵੱਲੋਂ ਕੀ ਹੈ ਕਿ ਇਹ ਕੰਮ ਨੂੰ ਕਿਸ ਰਣਨੀਤੀ ਦੇ ਤਹਿਤ ਤੁਸੀਂ ਕਰੋਗੇ
ਇਹ ਕੰਮ ਹਰ ਹਾਲਤ 'ਚ ਹੋਏਗਾ ਔਰ ਅਗਰ ਸਰਕਾਰ ਇਹਨੂੰ ਚਾਲੂ ਨਹੀਂ ਕਰੇਗੀ ਤੇ ਭਾਰਤ ਸਰਕਾਰ ਨੂੰ ਮੈਂ ਲਿਖਾਂਗਾ ਕਿ ਤੁਹਾਡੇ ਦਿੱਤੇ ਹੋ ਇਹ ਸਾਰਾ ਸਿਸਟਮ ਅੰਮ੍ਰਿਤ 2, ਉਹ ਵੀ ਸਾਡੀ ਟੈਕਸ ਚੋਂ ਕੱਟ ਰਿਹਾ ਤੇ ਸਾਨੂੰ ਦੇ ਰਹੇ, ਮੈਨੂੰ ਇਕੱਲੇ ਨੂੰ ਨਹੀਂ ਦੇ ਰਹੇ ਜਾਂ ਪੰਜਾਬ ਇਕੱਲੇ ਨੂੰ ਨਹੀਂ ਦੇ ਰਹੇ, ਭਾਰਤ 'ਚ ਉਹਨਾਂ ਦੀ ਸਕੀਮਾਂ ਚੱਲਦੀਆਂ ਭਾਰਤ ਸਰਕਾਰ ਦੀਆਂ, ਉਹ ਸਕੀਮ ਦੇ ਤਹਿਤ ਮੈਂ ਲਿਆਂਦਾ।
ਯੋਜਨਾ ਦਾ?
ਅਸੀਂ ਜਾਗਦੇ ਰਹੇ, ਅਸੀਂ ਲਿਆਂਦਾ। ਹੁਣ ਤੁਸੀਂ ਦੱਸੋ।